ਸਿਫਤ ਰੱਬ ਦੀ। ਕਰੀਏ ਰੱਬ ਦੀ ਹਮਜ ਸਨਾ ਪਹਿਲਾਂ, ਜਿਹੜਾ ਕਿਸੇ ਨੂੰ ਨਹੀਂ ਕਬੂਲ ਮੀਆਂ। ਜਿਹਨੂੰ ਇਸ਼ਕ ਤੋਂ ਬਿਨਾਂ ਨਾ ਕੰਮ ਕੋਈ, ਇਸ਼ਕ ਉਸ ਦੀ ਹੋਂਦ ਦਾ ਮੂਲ ਮੀਆਂ। ਵਿਹਲਾ ਹੋ ਪੁਲਾੜ ਵਿੱਚ ਘੁੰਮਦਾ ਏ, ਛੱਡੇ ਸਿਰਜ ਅਵਤਾਰ ਰਸੂਲ ਮੀਆਂ। ਜਿਹਦਾ ਥਾਪੜਾ ਲੈ ਕੇ ਮੌਲਵੀ ਨੇ ਵਿੱਢ ਛੱਡਿਆ ਬੜਾ ਅਧ ਮੂਲ ਮੀਆਂ। ਬਿਨਾਂ ਇਸ਼ਕ ਨਾ ਉਸ ਦੀ ਹੋਏ ਰਹਿਮਤ, ਜੋਧ ਭਗਤੀਆਂ ਸਭ ਫਜ਼ੂਲ ਮੀਆਂ। ਰੋਜੇ ਪੱਠ ਨਵਾਜ਼ ਸਿਰ ਖਾਕ ਪੈਂਦੀ, ਰਹੇ ਅਕਲ ਦੇ ਨਹੀਂ ਅਨਕੂਲ ਮੀਆਂ। ਫਕਰ ਰੱਬ ਦੇ ਰੋਟੀਆਂ ਪਾੜਦੇ ਨੇ, ਨਹੀਂ ਸਬਰ ਤੇ ਸਿਦਕ ਕਬੂਲ ਮੀਆਂ। ਸੂਟੇ ਸੁਲਫਿਆਂ ਦੇ ਜ਼ਿਕਰ ਸੋਹਣਿਆਂ ਦਾ, ਗੱਲਾਂ ਹੋਰ ਨੇ ਊਲ ਜਲੂਲ ਮੀਆਂ। ਆਉਣਾ ਬਾਜ਼ ਨਹੀਂ ਇਸ਼ਕ ਤੋਂ ਆਸ਼ਿਕਾਂ ਨੇ, ਉੱਠੇ ਭਾਵੇਂ ਰਕੀਬਾਂ ਨੂੰ ਸੂਲ ਮੀਆਂ। ਸਿਜਦੇ ਇਸੇ ਹੀ ਆਸ 'ਤੇ ਕਰੀ ਜਾਈਏ, ਹੋਣ ਵਿੱਚ ਦਰਗਾਹ ਵਸੂਲ ਮੀਆਂ। ਮਿਹਣੇ ਮਾਰਦੇ ਅੱਲਾ ਦੇ ਆਸ਼ਿਕਾਂ ਨੂੰ, ਹਿੱਲੀ ਕਹਿਣ ਦਿਮਾਗ ਦੀ ਚੂਲ ਮੀਆਂ। ਕੋਈ ਇਸ਼ਕ ਦਾ ਪੱਟਿਆ ਪਾਏ ਤਸਬੀਹ, ਫੜਿਆ ਹੱਥਾਂ ਵਿੱਚ ਕਿਸੇ ਤਰਸੂਲ ਮੀਆਂ। ਪੀੜਤ ਜਿਗਰ ਚੋਂ ਨਿਕਲੇ ਗੱਲ ਜਿਹੜੀ, ਹੁੰਦੀ ਵਿੱਚ ਦਰਗਾਹ ਕਬੂਲ ਮੀਆਂ। ਛਿੱਲ ਸਾਫ਼ ਚਲਾਕੀ ਦੇ ਨਾਲ ਲਾਉਣੀ, ਰਿੰਦਾਂ ਸਮਝਿਆ ਖਰਾ ਅਸੂਲ ਮੀਆਂ। ਤੇਰੀ ਆਖਦੇ ਹੁਸਨ ਦੀ ਬਾਦਸ਼ਾਹੀ, ਕੌਣ ਸਕਦਾ ਹੁਕਮ ਅਦੂਲ ਮੀਆਂ। ਕਿਧਰੇ ਹੈ ਤਾਂ ਕਲਮ ਦਾ ਜ਼ੋਰ ਬਖਸ਼ੀਂ, ਦਿੰਦੇ ਸਾਹਿਬ ਨਾ ਗੱਲ ਨੂੰ ਤੂਲ ਮੀਆਂ।